ਚੱਲ ਵੀਰੇ, ਕਰ ਲਾ।
ਪਤਾ ਹੋਵੇ ਫਿਰ ਹੁਣ ਤੇਰਾ ਦਿਲ ਚ ਖਿਆਲ ਨਹੀਂ ਰਹਿੰਦਾ ਨੀ, ਅੱਧੀ ਅੱਧੀ ਰਾਤੀ ਸਾਨੂੰ ਜਾਗਣਾ ਨਹੀਂ ਪੈਂਦਾ।
ਕਿਆ ਬਾਤ।
ਹੁਣ ਤੇਰਾ ਦਿਲ 'ਚ ਖਿਆਲ ਨਹੀਂ ਰਹਿੰਦਾ ਨੀ, ਅੱਧੀ ਅੱਧੀ ਰਾਤੀ ਸਾਨੂੰ ਜਾਗਣਾ ਨਹੀਂ ਪੈਂਦਾ। ਮਰਜ਼ੀ ਨਾ ਉੱਠਦੇ ਤੇ ਮਰਜ਼ੀ ਨਾ ਸੌਂਦੇ ਹਾਂ, ਛੱਡਿਆ ਜਦੋਂ ਦਾ ਤੈਨੂੰ ਛੱਡਿਆ ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ, ਛੱਡਿਆ ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ, ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ।
ਢੋਲੇ ਦੀਆਂ ਲਾਉਂਦੇ, ਐਂਡੀ ਲਾਦਾ ਯਾਰ ਬਾਈ।
ਰਾਏਕੋਟ ਵਿੱਚ ਹੈਪੀ ਮੌਜਾਂ ਨਿੱਤ ਮਾਣਦਾ, ਤੇਰੇ ਵਰਗੀਆਂ ਨੂੰ ਉਹ ਟਿੱਚ ਹੈ ਹੁਣ ਜਾਣਦਾ, ਹੁਣ ਜਾਣਦਾ। ਰਾਏਕੋਟ ਵਿੱਚ ਹੈਪੀ ਮੌਜਾਂ ਨਿੱਤ ਮਾਣਦਾ, ਤੇਰੇ ਵਰਗੀਆਂ ਨੂੰ ਉਹ ਟਿੱਚ ਹੈ ਜਾਣਦਾ। ਸੱਚੇ ਰੱਬ ਉੱਤੇ ਡੋਰੀ ਹੁਣ ਉਹਨੂੰ ਬਸ ਚਾਹੁੰਦੇ ਆ ਨੀ, ਛੱਡਿਆ ਜਦੋਂ ਦਾ ਤੈਨੂੰ, ਛੱਡਿਆ ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ, ਛੱਡਿਆ ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ, ਛੱਡਿਆ ਜਦੋਂ ਦਾ ਤੈਨੂੰ ਢੋਲੇ ਦੀਆਂ ਲਾਉਂਦੇ ਆ।
ਕਿਆ ਬਾਤ ਆ ਯਾਰ ਬਾਈ। ਹੋਰ ਹੋਰ ਸੁਣਾ ਦੇ ਯਾਰ ਬਾਈ ਕੋਈ।
ਹੋਰ ਬਾਈ ਇੱਕ ਮੇਰਾ ਵੀਰੇ YouTube ਤੇ ਜਮਾ ਬੇਇੱਜ਼ਤੀ ਵਾਲਾ ਗੀਤ ਆ, ਕੁੜੀ ਨੇ ਜਮਾ ਹੀ ਨਾਭਾ ਕੀਤੀ ਹੋਈ ਉਹ।
ਨਾ ਲੋਟ ਹੈ, ਚਾਹੀਦਾ ਵੀ ਹੈ।
ਉਹ ਤੂੰ ਹੋ ਗਿਆ ਉਹ ਸੀਗਾ, ਕਹਿੰਦਾ ਸੂਟ ਪਾ ਜਿਵੇਂ ਉਹ ਨਹੀਂ ਜਾਇਆ ਬਾਈ, ਕਹਿੰਦਾ ਹਵਾ ਕਰਦੀ ਆ ਵਾਲੀ ਪਰ ਕਰਨੀ ਹੁੰਦੀ, ਜਾਣੀ ਕਪੂਰ ਮੇਰੀ ਲੱਗਦੀ ਹੈਗਾ। ਉਹ ਸੂਟ ਪਾਉਣਾ ਨਹੀਂ ਆਉਂਦਾ ਜੀਨ ਕੁੱਟਵੀਂ ਤੂੰ ਪਾਵੇਂ, ਕੁੱਟਵੀਂ ਤੂੰ ਪਾਵੇਂ, ਆਪੇ ਮੁੰਡੇ ਪਿੱਛੇ ਲਾਵੇਂ। ਸੂਟ ਪਾਉਣਾ ਨਹੀਂ ਆਉਂਦਾ ਜੀਨ ਕੁੱਟਵੀਂ ਤੂੰ ਪਾਵੇਂ, ਕੁੱਟਵੀਂ ਤੂੰ ਪਾਵੇਂ, ਆਪੇ ਮੁੰਡੇ ਪਿੱਛੇ ਲਾਵੇਂ। ਨੀ ਤੈਨੂੰ ਆਖ ਜਾਵੇ ਗੱਲ ਕੋਈ ਜਰ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ। ਹਾਏ ਤੂੰ ਕਰਦੀ ਐ ਬਾਹਲੀ ਪਰ ਕਰ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ ਹੋ। ਪਤਾ ਹੱਟੀ ਦਾ ਨਹੀਂ ਹੁੰਦਾ ਕਹਿੰਦੀ ਮੌਲ ਜਾਨੀਆਂ, ਬਾਹਰ ਚੀਜ਼ ਚਿੱਲੀ ਮੰਗੇ ਘਰੇ ਚੌਲ ਖਾਨੀਆਂ। ਦਾ ਨਹੀਂ ਹੁੰਦਾ ਕਹਿੰਦੀ ਮੌਲ ਜਾਨੀਆਂ, ਬਾਹਰ ਚੀਜ਼ ਚਿੱਲੀ ਮੰਗੇ ਘਰੇ ਚੌਲ ਖਾਨੀਆਂ। ਤੈਨੂੰ ਦੇ ਦੇ ਚੰਗੀ ਰੋਟੀ ਤੈਥੋਂ ਚਰ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ।
ਹਾਏ ਹਾਏ
ਬਾਲੀ ਪਰ ਕਰ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ ਹੋ। ਘਰੇ ਪੱਖਾ ਨਾ ਚਲਾਵੇਂ ਬਹੁਤਾ ਬਿੱਲ ਆਉਂਦਾ ਆ, ਬਾਹਰ ਏਸੀ ਵਿੱਚ ਬੈਠੇ ਤੇਰਾ ਮਨ ਘਬਰਾਉਂਦਾ ਆ।
ਹਾਏ ਹਾਏ,
ਤੂੰ ਘਰੇ ਪੱਖਾ ਨਾ ਚਲਾਵੇਂ ਬਹੁਤਾ ਬਿੱਲ ਆਉਂਦਾ ਆ, ਬਾਹਰ ਏਸੀ ਵਿੱਚ ਬੈਠੇ ਤੇਰਾ ਮਨ ਘਬਰਾਉਂਦਾ ਆ। ਤੂੰ ਗੱਲ ਸਾਗਰਾਂ ਦੀ ਕਰੇ ਤਰ ਛੱਪੜੀ ਨਹੀਂ ਹੁੰਦੀ, ਹਵਾ ਕਰਦੀ ਬਾਲੀ, ਕਰਦੀ ਐ ਬਾਲੀ ਪਰ ਕਰ ਨਹੀਂ ਹੁੰਦੀ, ਹਵਾ ਕਰਦੀ ਐ ਬਾਲੀ ਹੋ। ਤੂੰ ਆਖੀ ਜਾ ਮੇਰਾ ਇਹ ਕੋਟੀ ਨਾਲ ਮੇਰੀ ਯਾਰੀਆ, ਰੱਖਿਆ ਹੈਪੀ ਨੇ ਮੈਨੂੰ ਜਾਨ ਤੋਂ ਪਿਆਰੀਆ। ਨੀ ਜੇ ਤੂੰ ਸੱਚ ਪੁੱਛੇ ਦੀ ਗੱਲ ਮੰਨ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ। ਹਾਏ ਤੂੰ ਕਰਦੀ ਐ ਬਾਹਲੀ ਪਰ ਕਰ ਨਹੀਂ ਹੁੰਦੀ, ਹਵਾ ਕਰਦੀ ਐ ਬਾਹਲੀ।
ਕਿਆ ਬਾਤ ਆ ਯਾਰ ਬਾਈ।